ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਆ ਗਈ ਬਾਈ ਤੋਕੜ ਵੈੜ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚ ਇਹ ਦੋਵੇਂ ਵੈੜਾਂ ਸੇਲ ਕਰ ਰਹੇ ਹੈਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਠੀਕ ਹੈ ਬਾਈ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬੇਅੰਤ ਸਿੰਘ ਜੀ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ,
ਹੂੰ। ਤਹਿਸੀਲ ਬਾਈ?
ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਨੇੜੇ ਦੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਪੈ ਜਾਂਦਾ ਜੀ ਆਪਾਂ ਨੂੰ ਨਿਹਾਲ ਸਿੰਘ ਵਾਲਾ ਤੇ ਨਿਹਾਲ ਸਿੰਘ ਵਾਲਾ ਸ਼ਹਿਰ ਤੇ ਮਾਛੀ ਕੇ ਪਿੰਡ ਨਾਲ,
ਹੂੰ। ਤੇ ਠੀਕ ਹੈ, ਠੀਕ ਹੈ ਵੀਰੇ। ਤੇ ਹੋਰ ਵੀ ਜੇ ਇਧਰੋਂ ਪਿੰਡਾਂ ਦੀ ਗੱਲ ਕਰੀਏ ਤਾਂ ਬਲਾਸਪੁਰ ਵੀ ਨਾਲ ਹੀ ਹੈ ਨਾ ਆਪਣੇ?
ਬਲਾਸਪੁਰ ਵੀ ਨਾਲ ਹੀ।
ਠੀਕ ਹੈ ਵੀਰੇ, ਕੰਟੈਕਟ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਛਿਆਹਠ ਅਠਾਈ ਜ਼ੀਰੋ ਇੱਕ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਤਾਜੀ ਸੂਈ ਤੋਂ ਹੀ ਸ਼ੁਰੂ ਕਰ ਦਈਏ। ਕਿਹੜਾ ਸੂਆ ਸੂਈ ਹੈ ਬਾਈ ਇਹ?
ਹਾਂ ਬਾਈ, ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਹੈ ਬਾਈ,
ਪਹਿਲੇ ਸੂਏ ਇਹਨੇ ਆਪਣੇ ਕੋਲੇ ਵੀਹ ਤੋਂ ਇੱਕੀ ਲੀਟਰ ਦੁੱਧ ਦਿੱਤਾ ਹੈਗਾ ਤੇ ਅੱਜ ਬਾਈ ਇਹਨੂੰ ਪੰਜਵਾਂ ਦਿਨ ਆ ਸੂਈ ਨੂੰ ਤੇ ਪੰਦਰਾਂ ਕਿਲੋ ਦੁੱਧ ਇਹਦੇ ਅੱਜ ਇਸ ਟਾਈਮ ਥੱਲੇ ਆ।
ਠੀਕ ਹੈ ਬਾਈ। ਕਿੰਨਾ ਕੁ ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ।
ਭਾਵੇਂ ਕੋਈ ਦੋ ਛੱਡੋ, ਚਾਰ ਟਾਈਮ ਚਵਾਈ ਕਰ ਲਵੇ ਘਰੇ ਆ ਕੇ।
ਠੀਕ ਹੈ, ਭਾਵੇਂ ਬਾਈ ਕਹਿੰਦਾ ਦੋ ਟਾਈਮ ਛੱਡੋ, ਭਾਵੇਂ ਚਾਰ ਟਾਈਮ ਚਵਾਈ ਕਰ ਲੈ, ਕੋਈ ਚੱਕਰ ਹੀ ਨਹੀਂ।
ਹਾਂਜੀ, ਬੱਚਾ ਇਹਦੇ ਪਿੱਛੇ ਬੱਚਾ ਹੈਗਾ ਜੀ।
ਬੱਚਾ ਵੱਸਾ ਆ ਗਿਆ ਬਾਈ? ਠੀਕ ਹੈ, ਬੱਚਾ ਬਾਈ ਵੱਸਾ ਆ ਗਿਆ। ਲੇਵੇ ਦੀ ਫੀਟਿੰਗ ਫੂਟਿੰਗ ਚੈੱਕ ਕਰ ਸਕਦੇ ਹੋ, ਫੀਟਿੰਗ ਬੜੀ ਕਮਾਲ ਆ ਗਈ ਲੇਵੇ ਦੀ। ਚੋਣ ਚਵਾ ਕਿਵੇਂ ਦਾ ਬਾਈ?
ਚੋਣ ਚ ਬਾ ਪੂਰਾ ਇੱਕ ਨੰਬਰ ਹੈ ਜੀ, ਸੋਹਣਾ ਮੁੱਠੀ ਵਾਲਾ ਥਣ।
ਠੀਕ ਹੈ ਬਾਈ। ਹੂੰ, ਸਹੀ ਗੱਲ ਆ, ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ, ਥਣ ਬਹੁਤ ਚੰਗਾ ਲੱਗਿਆ ਵਾ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਜਾ?
ਐਸਟੀਮੇਟ ਦੁੱਧ ਇਸ ਟਾਈਮ ਅੱਜ ਇਹ ਆਹ ਵਾਲੇ ਸੂਏ ਦੇ ਦੂਗੀ ਬਾਈ ਇਹ ਬਾਈ ਤੇਈ ਕਿਲੋ ਦੁੱਧ।
ਠੀਕ ਹੈ ਬਾਈ, ਖੋਲ ਦੋ ਬਾਈ, ਤੋਰ ਦੋ ਇਧਰ ਨੂੰ। ਬਾਕੀ ਕੱਦ ਕਾਠ ਬਾਈ ਚੰਗਾ ਗਾ। ਜਰਸੀਆਂ ਆ ਗਈਆਂ ਦੋਵੇਂ ਵੈਸੇ ਵਹਿੜਾਂ, ਇਹ ਟੌਪ ਬਰੀਡ ਦੀਆਂ ਆ ਗਈਆਂ ਬਾਈ, ਚੰਗੀਆਂ ਸੰਮੀਆਂ ਪਲੀਆਂ ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੋਰਾ ਤਾਰਾ ਤੁਸੀਂ ਵਹਿੜ ਦਾ ਚੈੱਕ ਕਰ ਸਕਦੇ, ਇੱਕ ਨੰਬਰ ਤੋਰਾ। ਤੇ ਲੇਵੇ ਦੀ ਗੱਲ ਕਰੀਏ ਬਾਈ, ਪੰਡ ਵਾਲਾ ਲੇਵਾ ਲੱਗਿਆ ਵਾ ਕਰਮਾਂ ਨੂੰ, ਬਹੁਤ ਸੋਹਣਾ ਫੀਟਿੰਗ ਵਾਲਾ ਹਵਾਨਾ, ਜਿੰਨਾ ਮਗਰ ਨੂੰ ਲੇਵਾ ਓਨੇ ਮੂਹਰ ਨੂੰ। ਤੇ ਮੁੱਲ ਬਾਈ ਫਿਰ ਕੀ ਰਹੂ ਇਹਦਾ?
ਮੁੱਲ ਆ ਜੀ ਇਹਦਾ ਅਠਾਸੀ ਹਜ਼ਾਰ, ਮਾਨ ਤਾਨ ਕਰ ਦਿਆਂਗੇ।
ਅਠਾਸੀ ਹਜ਼ਾਰ। ਠੀਕ ਹੈ ਬਾਈ, ਅਠਾਸੀ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਆ। ਬਾਕੀ ਆਏਗਾ ਤਾਂ ਬਾਈ ਮਾਨ ਤਾਨ ਜ਼ਰੂਰ ਕਰ ਦਿਆਂਗੇ। ਬਾਕੀ ਫੇਸ ਵਗੈਰਾ ਆਪਾਂ ਤੁਹਾਨੂੰ ਚੈੱਕ ਕਰਵਾਉਣ ਲਈ ਚੈੱਕ ਕਰ ਸਕਦਾ। ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ।
ਮੂੰਹੋਂ ਚਾਰ ਦੰਦ ਆ ਜੀ ਹੁਣ ਇਹ।
ਠੀਕ ਹੈ, ਮੂੰਹੋਂ ਬਾਈ ਕਹਿੰਦਾ ਬਾਈ ਚਾਰ ਦੰਦ ਆ। ਤੇ ਬਾਕੀ ਨਾੜਾ ਨੂੜਾ ਲੇਵੇ ਤੇ ਚੈੱਕ ਕਰ ਸਕਦੇ ਹੋ, ਬਹੁਤ ਚੰਗੀਆਂ ਦੋਵਾਂ ਪਾਸਿਆਂ ਨੂੰ ਲੇਵਾ ਗਾ, ਜਿੰਨਾ ਮਗਰ ਨੂੰ ਕਹੀਏ ਓਨਾ ਮੂਹਰ ਨੂੰ, ਬਹੁਤ ਚੰਗਾ ਹਵਾਨਾ ਲੱਗਿਆ ਵਾ ਕਰਮਾਂ। ਸੂਈ ਸਬਾਈ ਆ ਬਾਈ, ਬੱਚਾ ਇਹਦੇ ਮਗਰ ਆ ਗਿਆ ਬੱਚਾ ਬਾਈ। ਤੇ ਦੋ ਨੰਬਰ ਤੇ ਬਾਈ ਕਿਹੜਾ ਸੂਆ ਆ ਗਿਆ?
ਇਹ ਵੀ ਦੂਜਾ ਸੂਆ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਸੂਈ?
ਇਹਨੂੰ ਤਿੰਨ ਮਹੀਨੇ ਸੂਈ ਨੂੰ ਹੋ ਗਏ, ਮਹੀਨਾ ਹੋ ਗਿਆ ਇਹਦੇ ਟੀਕਾ ਭਰਾਏ ਨੂੰ।
ਠੀਕ ਹੈ। ਠੀਕ ਹੈ ਬਾਈ। ਤੇ ਮੁੱਲ ਤਾਂ ਫਿਰ ਖਾਲੀਆਂ ਵਾਲੀ ਹੋਊ?
ਤੇ ਇਹਦੇ ਥੱਲੇ ਕਿਵੇਂ?
ਮੁੱਲ ਖਾਲੀਆਂ ਵਾਲੀ ਹੋਊ ਫਿਰ?
ਨਹੀਂ, ਮੁੱਲ ਤਾਂ ਹਜੇ ਚੈੱਕ 'ਚ ਨਹੀਂ ਆਉਂਦੀ, ਚਲੋ ਖਾਲੀਆਂ ਵਾਲਾ ਹੀ ਕਰ ਦਿਆਂਗੇ।
ਠੀਕ ਹੈ ਬਾਈ। ਤੇ ਬੱਚਾ ਇਹਦੇ ਮਗਰ ਵੀ ਬੱਚਾ ਹੀ ਆ?
ਬੱਚਾ ਇਹਦੇ ਮਗਰ ਵੀ ਬੱਚਾ ਹੀ ਆ।
ਠੀਕ ਹੈ। ਤੇ ਕਿੰਨਾ ਕੁ ਦੁੱਧ ਤਿਆਰ ਆ ਬਾਈ ਇਹਦੇ ਥੱਲੇ?
ਦੁੱਧ ਇਹਦੇ ਥੱਲੇ ਚੌਦਾਂ ਕਿਲੋ।
ਠੀਕ ਹੈ। ਊਂ ਸਾਊ ਸੀਲਾ।
ਇਹ ਜਿੱਦੇ ਦਾ ਟੀਕਾ ਜਿਹਾ ਭਰਾਇਆ ਉਹਦੇ ਦੀ ਘਟ ਗਈ।
ਠੀਕ ਹੈ ਬਾਈ। ਤੇ ਊਂ ਚੋਣ ਚਵਾ ਵਧੀਆ ਇਹਦਾ ਵੀ?
ਚੋਣ ਚਭਾਏ ਦਾ ਵੀ ਪੂਰਾ ਇੱਕ ਨੰਬਰ।
ਠੀਕ ਹੈ। ਚੋਣ ਚਵਾ ਬਾਈ ਕਹਿੰਦਾ ਬਾਈ ਇਹਦਾ ਵੀ ਇੱਕ ਨੰਬਰ। ਬਾਕੀ ਥਣ ਆਪਾਂ ਇਹਦਾ ਵੀ ਚੈੱਕ ਕਰਾਉਣਾ, ਥਣ ਬਹੁਤ ਚੰਗਾ ਲੱਗਿਆ ਵਾਗਾ, ਨਾੜਾਂ ਨੂੜਾਂ ਦੇਖ ਸਕਦੇ ਹੋ ਲੇਵੇ ਤੇ ਬੜੀਆਂ ਚੰਗੀਆਂ, ਦੁੱਧ ਵਾਲੀ ਨਾੜ ਨੂੜ ਵੀ ਬੜੀ ਚੰਗੀ ਆ। ਬਾਕੀ ਮਹੀਨੇ ਦਾ ਬਾਈ ਕਹਿੰਦਾ ਟੀਕਾ ਲੱਗਿਆ ਵਾ, ਮੁੱਲ ਬਾਈ ਹੋਊਗਾ ਖਾਲੀ ਵਾਲਾ ਕਿ ਨਹੀਂ ਬਾਈ?
ਹਾਂਜੀ।
ਤੇ ਖੋਲ ਦੇ ਬਾਈ ਇਹਨੂੰ ਵੀ, ਤੋਰ ਤੇ ਮਾੜੀ ਜਿਹੀ ਲੰਮੀ। ਤੇ ਹਵਾਨੇ ਬਾਈ ਦੋਵਾਂ ਨੂੰ ਟਾਇਟ ਲੱਗੇ ਵਾ, ਬਹੁਤ ਸੋਹਣੇ ਆ ਬਾਈ, ਇਹ ਨਹੀਂ ਹੈਗਾ ਵੀ ਟੁੱਟ ਮਿਲੇ ਵਾ। ਬਾਕੀ ਬਰੀਡ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਮੂੰਹ ਆ ਕਰਮ ਵਾਲੀ ਦਾ। ਜੇ ਗੱਲ ਕਰੀਏ ਛੋਟਾ ਕੰਨ ਆ ਗਿਆ, ਬੋਦੀ ਬਹੁਤ ਬਹੁਤ ਚੰਗੀ ਆ, ਚਮਕ ਦਮਕ ਵਾਲੀਆਂ ਵੈੜਾਂ ਦੋਵੇਂ, ਲਿੱਸੀਆਂ ਨਹੀਂ ਲਾਮੀਆਂ ਨਹੀਂ ਕਿਸੇ ਪੱਖ ਤੋਂ ਨਰੋਈਆਂ ਨਿੱਗਰ ਬਈ, ਫੁੱਲ ਆ ਹਵਾਨੇ ਜਿਹੜੇ ਟਾਇਟ ਆ। ਤੇ ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਈ ਅਠਵੰਜਾ ਹਜ਼ਾਰ ਕਰਦੇ ਆ, ਮਾਨ ਤਾਨ ਇਹਦੇ ਵਿੱਚੋਂ ਵੀ ਕਰਾਂਗੇ ਵਧੀਆ।
ਠੀਕ ਹੈ ਬਾਈ। ਮਾੜਾ ਜਿਹਾ ਰੁਕਿਓ ਬਾਈ, ਆਪਾਂ ਦਿਖਾ ਦਈਏ ਫੇਸ ਵਗੈਰਾ ਕਰਮ ਵਾਲੀ ਦੇ ਚੈੱਕ ਕਰ ਸਕਦੇ ਹੋ। ਬਰੀਡ ਬਾਈ ਇੱਕ ਨੰਬਰ ਆ, ਦੋਵੇਂ ਜਰਸੀ ਦੇ ਡਾਇਮੰਡ ਪੀਸ ਕਹਿ ਸਕਦੇ ਆ, ਕਿਉਂਕਿ ਚੰਗੇ ਕੱਦ ਵਾਲੀਆਂ, ਕੋਈ ਵੀ ਵੀਰ ਆਊਗਾ ਇਹ ਨਾ ਮੰਨਿਓ ਵੀ ਛੋਟੀਆਂ ਗੀਆਂ, ਚੰਗੇ ਕੱਦ ਕਾਠ ਚ ਕਰਮ ਵਾਲੀਆਂ ਆਉਂਦੀਆਂ ਨੇ। ਤੇ ਮੁੱਲ ਇਹਦਾ ਅਠਵੰਜਾ ਹਜ਼ਾਰ ਰੁਪਇਆ।
ਹਾਂਜੀ।
ਠੀਕ ਹੈ ਵੀਰੇ, ਲੈ ਚੱਲ ਕੋਈ ਗੱਲ ਨਹੀਂ। ਅਠਵੰਜਾ ਹਜ਼ਾਰ ਰੁਪਇਆ ਬਾਈ ਕਹਿੰਦਾ ਬਾਈ ਇਹਦਾ ਮੁੱਲ ਆ। ਜੇ ਕੋਈ ਬਾਈ ਜੋੜਾ ਇਕੱਠਾ ਲਵੇ?
ਜੇ ਕੋਈ ਜੋੜਾ ਇਕੱਠਾ ਲਵੇ ਬਾਈ, ਮਾਨ ਤਾਨ ਫਿਰ ਪੂਰਾ ਹੀ ਵਧੀਆ ਕਰਾਂਗੇ।
ਖੁੱਲਾ ਹੋ ਜੂ ਮਾਨਤਾਨ?
ਹਾਂਜੀ।
ਠੀਕ ਹੈ ਬਾਈ। ਬਾਈ ਕਹਿੰਦਾ ਜੇ ਕੋਈ ਜੋੜਾ ਇਕੱਠਾ ਲਵੇ ਤਾਂ ਆਪਾਂ ਮਾਨਤਾਨ ਬਾਈ ਖੁੱਲਾ ਕਰ ਦਿਆਂਗੇ।
ਇਹਦੀ ਵੀ ਬਾਈ ਕੋਈ ਵੀ ਘਰੇ ਕਰ ਸਕਦਾ।
ਠੀਕ ਹੈ। ਤੇ ਜੇ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।